ਪਾਰਟੀ ਨਹੀਂ, ਕੋਈ ਮਤਲਬ ਨਹੀਂ ਕਿਸੇ ਦਾ। ਇਹ ਸਿਰਫ ਕਹਿਣ ਦੀਆਂ ਗੱਲਾਂ ਵਾ ਜੀ, ਧਾਰੀਵਾਲ ਆ ਗਏ ਆ ਜੀ, ਫਲਾਨਾ ਆ ਗਿਆ। ਵੋਟਾਂ ਨਾਲ ਮਤਲਬ, ਧਾਰੀਵਾਲ ਨੂੰ ਕਹਿ ਇੱਥੇ ਆਣ ਕੇ ਰਹਿ 4 ਦਿਨ, ਪਤਾ ਲੱਗ ਜਾਏ ਕਿੱਦਾਂ ਰਹੀਦਾ ਵਾ, ਕਿੱਦਾਂ ਦੁਨੀਆ ਪਬਲਿਕ ਰਹਿਣ ਡਈ, ਕਿੱਦਾਂ ਲੋਕਾਂ ਦੇ ਬੱਚੇ ਲੰਘਣ ਡੇ ਸਕੂਲੋਂ, ਕਿੱਦਾਂ ਜਾਣ ਡੇ ਆ।
ਅੱਜ ਜਿਹੜਾ ਹਾਦਸਾ ਹੋਇਆ, ਕੀ ਕਾਰਨ ਕੀ ਲੱਗਦਾ ਤੁਹਾਨੂੰ?
ਇਹ ਹੁਣ ਕਹਿ ਨਹੀਂ ਸਕਦੇ ਕੁਝ ਜੀ, ਕੀ ਗੱਲ ਆ, ਕੋਈ ਕਿੱਦਾਂ ਵਾ, ਕਿੱਦਾਂ, ਜਿੰਨਾ ਤੱਕ ਮਾਰੇ ਲੋਥ ਬਾਹਰ ਨਹੀਂ ਆਉਂਦੀ, ਕੀ ਪਤਾ ਲੱਗੂਗਾ ਵੀ ਕੀ ਆ ਇਹ। ਕੋਈ ਬੰਦਾ ਵਾ ਜਾਂ ਜਨਾਨੀ ਆ, ਕੋਈ ਦੱਸੋ। ਇੱਥੇ ਕੋਈ ਮੁਲਾਜ਼ਮ ਆ, 10 ਮਿੰਟ ਹੋ ਗਏ ਚੱਲ ਗਏ ਆ, ਕੋਈ ਲੀਡਰ ਆਇਆ, ਕੋਈ ਕੌਂਸਲਰ ਆਇਆ? ਜੋ ਸਿਰਫ ਹੁੰਦੇ ਇਲੈਕਸ਼ਨ 'ਚ ਤੇ ਇੱਥੇ 10 ਜਣੇ ਨਾ ਖਲੋਤੇ ਹੁੰਦੇ ਆਣ ਕੇ ਤੇ ਫਿਰ ਕਹਿੰਦੇ ਹੋ। ਇਹ ਕਹਿਣ ਦੀਆਂ ਗੱਲਾਂ ਵੀਰ ਜੀ, ਕੋਈ ਭਲਾ ਨਹੀਂ ਕੋਈ ਕਰਦਾ, ਕੋਈ ਆਪਣੇ ਘਰ ਘਰ ਭਰਨ ਡਏ ਜਿੰਨੇ ਵੀ ਲੀਡਰ ਆ।
ਮਤਲਬ ਮਾੜੇ ਬੰਦੇ ਦੀ ਕੋਈ ਸੁਣਵਾਈ
ਕੋਈ ਸੁਣਵਾਈ ਨਹੀਂ ਹੈ। ਕੋਈ ਵੀ ਕਹਦੇ ਆਣ ਕੇ ਇੱਥੇ ਵੀ ਇਹ ਸਵੇਰ ਦੀ ਲੋਥ ਪਈ ਆ, ਕੋਈ ਕੌਂਸਲਰ ਆ ਗਿਆ ਮਹੱਲੇ ਦਾ ਜਾਂ ਕੋਈ ਵਾਰਡ ਦਾ ਆ ਗਿਆ, ਕੋਈ ਕਦੇ ਕੋਈ ਕਹਦੇ ਲਿਆਓ ਉਹਨੂੰ ਕੋਈ ਕੀ ਇਹ ਲੋਥ ਬਾਹਰ ਨਹੀਂ ਆਉਂਦੀ ਆ, ਕੌਂਸਲਰ ਮੋਹਤਬਾਰ ਆਵੇ, ਬਾਹਰ ਕੱਢ ਕੇ ਵੇਖੋ ਕੀ ਆ।
ਚੁੱਕ ਕੇ ਸਾੜ ਦਈਏ।
ਉਹ ਤੇ ਗਰੀਬੀ ਦਾ ਮਤਲਬ ਆ।
ਅਸੀਂ ਅੱਜ ਤੋਂ ਛੋਟੀ ਉਮਰਾਂ ਦੇ, ਦੀਪਕ ਕੁਮਾਰ ਮੇਰਾ ਨਾਂ ਆ ਭਾਜੀ। ਅਸੀਂ ਛੋਟੇ ਛੋਟੇ ਹੁੰਦੇ ਆ, ਉਦੋਂ ਅਸੀਂ ਸੁਣਦੇ ਹੁੰਦੇ ਆ ਵੀ ਜਦੋਂ ਆ ਮਾੜੇ ਕਰਮ, ਮਾੜੀਆਂ ਵਾਰਦਾਤਾਂ ਇੱਥੇ ਹੁੰਦੀਆਂ ਰਹੀਆਂ। ਹੁਣ ਅਸੀਂ ਵਿਆਹੇ ਵਰੇ ਗਏ, ਬਾਲ ਬੱਚੇ ਵਾਲੇ ਹੋ ਗਏ ਆ ਤੇ ਬਹੁਤ ਚਿਰ ਬਾਅਦ ਅਸੀਂ ਆ ਮੰਦਭਾਗੀ ਘਟਨਾ ਦੇਖੀ ਆ ਇੱਥੇ। ਚਲੋ ਚਾਹੀਦਾ ਨਹੀਂ, ਚਲੋ ਗੌਰਮੈਂਟ ਨੂੰ ਦੇਖਣਾ ਚਾਹੀਦਾ ਵੀ ਇੱਥੇ 24 ਘੰਟੇ ਅਮਲੀ ਦੇਖਦੇ ਪਏ ਆ ਅਸੀਂ, ਸਵੇਰ ਤੋਂ ਲੈ ਕੇ ਰਾਤ ਤੱਕ, ਜਿਹੜੇ ਮਰਜ਼ੀ ਟਾਈਮ ਆ ਕੇ ਦੇਖੋ। ਪਰ ਮੈਂ ਗੌਰਮੈਂਟ ਨੂੰ ਇਹ ਮੰਗ ਕਰਦਾ ਵੀ ਨਾਲੇ ਦਾ ਸੁਧਾਰ ਕੀਤਾ ਜਾਵੇ। ਦੂਜੀ ਗੱਲ ਆ ਵੀ ਸਾਨੂੰ ਇੱਥੇ ਨਾਈਟ ਸਿਕਿਉਰਿਟੀ ਚਾਹੀਦੀ ਹੈ। ਜਦੋਂ ਕੁੰਵਰ ਵਿਜੇ ਪ੍ਰਤਾਪ ਐਸਪੀ ਸੀ ਇੱਥੇ ਸਾਡੇ ਅੰਮ੍ਰਿਤਸਰ ਦੇ ਵਿੱਚ, ਰੇਲਵੇ ਦੇ ਕੋਲ ਦਰਖਤ ਦੇ ਉੱਤੇ ਲਾਸ਼ ਟੰਗੀ ਸੀਗੀ ਤੇ ਉਹ ਕੁੰਵਰ ਵਿਜੇ ਪ੍ਰਤਾਪ ਐਮਐਲਏ ਨੇ 10 ਵਜੇ ਤੋਂ ਬਾਅਦ ਪੀਸੀਆਰ ਇੱਥੇ ਛੱਡੇ ਸੀ, ਰਾਤ ਸਿਕਿਉਰਿਟੀ ਛੱਡੀ ਦੀ ਸੀ। ਉਹ ਅੱਜ ਮਤਲਬ ਰਿਟਾਇਰਮੈਂਟ ਹੋ ਗਏ, ਚਾਹੇ ਉਹਨਾਂ ਦੀ ਡਿਊਟੀ ਖਤਮ ਹੋ ਗਈ ਆ। ਉਹਨਾਂ ਤੋਂ ਬਾਅਦ ਬਹੁਤ ਚਿਰ ਬਾਅਦ ਸਾਨੂੰ ਆ ਪਹਿਲੀ ਵਾਰੀ ਆ ਕੰਮ ਫਿਰ ਦੁਬਾਰਾ ਇੱਥੇ ਮਿਲਿਆ ਚਿਰ ਬਾਅਦ। ਤੇ ਅਸੀਂ ਕਹਿੰਦੇ ਆ ਵੀ ਨੱਥ ਪਾਈ ਜਾਵੇ ਕੰਮਾਂ ਨੂੰ, ਜਿਹੜੇ ਮਾੜੇ ਕਰਮ ਹੁੰਦੇ ਪਏ ਨੇ ਦੁਨੀਆ ਸੰਸਾਰ ਤੇ। ਇਹ ਥੋੜਾ ਵੀ ਪੈਰ ਥੱਲੇ ਕੀੜੀ ਆ ਕੇ ਮਰ ਗਈ ਤੇ ਕੋਈ ਵਾਲੀ ਵਾਰਸ ਨਹੀਂ, ਕੋਈ ਪੁੱਛਣਾ। ਭਾਜੀ, ਇਨਸਾਨ ਹੈ, ਇਨਸਾਨ ਹੈ।
ਉੱਤੇ ਨਾਕੇ ਲਾਏ ਜਾਂਦੇ, ਲੋਕਾਂ ਦੀ ਸੁਰੱਖਿਆ ਦੀ ਗੱਲ ਕੀਤੀ ਜਾਂਦੀ ਹੈ।
ਤੇ ਸਾਨੂੰ ਸਿਕਿਉਰਿਟੀ ਚਾਹੀਦੀ ਹੈ ਨਾਈਟ ਭਾਜੀ।
ਚਲਾਨ ਕੱਟਣ ਲਈ ਤਿਆਰ ਆ।
ਚਲੋ ਕਿਰਤ ਕਰਨ ਵਾਸਤੇ ਬੰਦਾ ਸਵੇਰੇ ਗਿਆ, ਰਾਤੀ ਕੰਮ ਤੋਂ ਆਂਦਾ ਪਿਆ, ਘਰ ਨਾ ਪਹੁੰਚੇ, ਮਿਹਨਤ ਕਰਨ ਗਿਆ ਆ, ਤੇ ਕੀ ਗੱਲ ਅਸੀਂ ਹੋਈਏ ਭਾਜੀ, ਅਸੀਂ ਆਪਣੇ ਪਰਿਵਾਰ ਦੇ ਵਿੱਚ ਨਾ ਜਾਈਏ ਸ਼ਾਮਾਂ ਨੂੰ ਤੇ ਸਾਡੇ ਪਰਿਵਾਰ ਤੇ ਕੀ ਬੀਤੇਗੀ?
ਜਗ੍ਹਾ ਜਗ੍ਹਾ ਨਾਕਾਬੰਦੀ ਚਾਹੀਦੀ ਹੈ ਤੇ ਇਲਾਕੇ 'ਚ
ਸਿਕਿਉਰਿਟੀ ਚਾਹੀਦੀ ਨਾਈਟ ਭਾਈ ਸਾਨੂੰ, ਨਾਈਟ ਸਿਕਿਉਰਿਟੀ ਚਾਹੀਦੀ ਹੈ ਸਾਨੂੰ ਉੱਥੇ, ਨਾਕਾਬੰਦੀ।
ਸਾਡੇ ਏਰੀਆ ਨਾਲਾ ਬੰਦ ਹੋਣਾ ਜੀ।
ਪੂਰੇ ਸ਼ਹਿਰ 'ਚ ਘੁੰਮ ਰਹੀਆਂ।
ਭਾਜੀ, ਘੁੰਮਦੀਆਂ, ਸ਼ਹਿਰ ਸਿਟੀ ਦੇ ਵਿੱਚ ਰਹਿੰਦੀਆਂ, ਨੈਗੇਟਿਵ ਇਲਾਕਾ ਥੋੜਾ ਬਾਹਰਲਾ ਇਲਾਕਾ, ਇੱਥੇ ਨਹੀਂ ਨਾ ਹੈਗੀ। ਮੈਨੂੰ ਪ੍ਰੂਫ ਦਿਓ ਵੀ ਇੱਥੇ ਸਿਕਿਉਰਿਟੀ ਹੈਗੀ, ਨਹੀਂ ਹੈਗੀ। ਜੇ ਸਿਕਿਉਰਿਟੀ ਹੁੰਦੀ ਤੇ ਆਹ ਕੰਮ ਹੋਣਾ ਨਹੀਂ ਸੀ।
ਕੀ ਲੱਗਦਾ ਕਾਰਨ ਕਿ ਕਿਉਂ ਨਹੀਂ ਆਉਂਦੀਆਂ ਫਿਰ ਇੱਧਰ ਗੱਡੀਆਂ
ਸਰਕਾਰਾਂ ਦੇ ਕੰਮ ਆ ਸਾਰਾ, ਸਰਕਾਰਾਂ ਦੇ।
ਇਹ ਭਾਜੀ ਹੁਣ ਨਹੀਂ ਪਤਾ ਸਾਨੂੰ ਵੀ ਕਿਉਂ ਨਹੀਂ ਆਉਂਦੀਆਂ। ਇਹ ਤਾਂ ਲੀਡਰ ਜਾਣ ਹੁਣ ਤੇ ਪਬਲਿਕ ਸਰਕਾਰਾਂ ਜਾਣਨ, ਸਾਨੂੰ ਨਹੀਂ ਇਹਦੇ ਬਾਰੇ ਪਤਾ। ਪਰ ਅਸੀਂ ਜਿਹੜੀ ਤੁਹਾਨੂੰ ਗੱਲ ਕਹੀ ਆ ਵੀ ਸਾਨੂੰ ਸਿਕਿਉਰਿਟੀ ਚਾਹੀਦੀ ਹੈ ਇੱਥੇ ਬਸ।
ਸਰ ਜੀ, ਮੇਰਾ ਨਾਮ ਰਕੇਸ਼ ਕੁਮਾਰ ਰਿੰਕੂ ਆ। ਮੈਂ ਇੱਥੇ ਸਰ ਮੁਸਤਾਬਾਦ ਦਾ ਰਹਿਣ ਵਾਲਾ ਜੀ।
ਤੇ ਕੀ ਹੋਇਆ ਕੀ ਅੱਜ ਇੱਥੇ ਜਿਹੜਾ?
ਸਰ ਜੀ, ਇੱਥੇ ਤੇ ਲਾਸ਼ ਮਿਲੀ ਆ ਤੇ ਇੱਥੇ ਹੈ ਕਿ ਜਿਹੜਾ ਗੰਦਾ ਨਾਲਾ ਇਹਨਾਂ ਦਾ ਪਹਿਲੇ ਨੰਬਰ ਤੇ ਜਿਹੜਾ ਸੀਵਰ ਲਾਈਨ ਪਾਈ, ਉਹ ਚਾਲੂ ਕਰਨੀ ਚਾਹੀਦੀ। ਉਹ ਕਿਸ ਵਾਸਤੇ ਪਾਈ ਇਹਨਾਂ ਨੇ? ਦਿਖਾਉਣ ਵਾਸਤੇ ਪਾਈ ਆ, ਠੀਕ ਹੈ। ਉਹਨੂੰ ਬੰਦ ਕਰਨਗੇ ਤਾਂ ਫੇਰ ਹੀ ਇੱਥੇ ਹੱਲ ਹੋਏਗਾ। ਇਹ ਕਿੰਨਾ ਗੰਦ ਪਿਆ ਇੱਥੇ ਦੇਖੋ, ਕੂੜਾ ਕੱਟਾ ਸਭ ਕੁਝ ਸੁੱਟਿਆ। ਇੰਨੀਆਂ ਇੱਥੇ ਵਾਰਦਾਤਾਂ ਹੁੰਦੀਆਂ ਜਿੰਨਾ ਕੋਈ ਹਿਸਾਬ ਨਹੀਂ, ਲੁੱਟਾਂ ਖੋਵਾਂ ਸਭ ਕੁਝ ਹੋ ਰਿਹਾ। ਨਸ਼ੇੜੀ 24 ਘੰਟੇ ਆ ਕੇ ਵੇਲੇ ਉੱਥੇ ਨਸ਼ੇੜੀ ਬੈਠੇ ਹੁੰਦੇ ਆ, ਠੀਕ ਹੈ। ਇੱਕ ਨਹੀਂ ਹੁੰਦਾ, ਦੋ ਨਹੀਂ ਹੁੰਦਾ, 10 10 ਹੁੰਦੇ। ਜੇ ਕੋਈ ਕਹਿ ਵੀ ਦੇਵੇ ਤੇ ਅੱਗੇ ਕਹਿੰਦੇ ਤੁਸੀਂ ਕੌਣ ਹੁੰਦੇ ਕਹਿਣ ਵਾਲੇ? ਤੇ ਸਰ ਅਸੀਂ ਕਹਿੰਦੇ ਨਹੀਂ, ਇਸ ਕਰਕੇ ਚੁੱਪ ਕਰਕੇ ਸਿੱਧੇ ਚੱਲਦੇ।
ਚਾਹੀਦੀ ਇੱਥੇ
ਗੱਡੀ ਘੁੰਮਦੀ ਰਹਿੰਦੀ ਇੱਧਰ, ਕੋਈ ਗੱਡੀਆਂ ਨਹੀਂ ਘੁੰਮਦੀਆਂ?
ਸਾਰੇ ਇੱਧਰ ਗੱਡੀਆਂ ਤੇ ਕਦੀ ਵੇਖਿਆ ਨਹੀਂ। ਸਿਰਫ ਆਹ ਗੰਦਾ ਨਾਲਾ ਜਿਹੜਾ ਇਹ ਬੰਦ ਕਰਾ ਕੇ ਸੀਵਰ ਲਾਈਨ ਚਾਲੂ ਕਰਨੀ ਚਾਹੀਦੀ ਹੈ ਤਾਂ ਸਭ ਕੁਝ ਠੀਕ ਹੋ ਜਾਏਗਾ, ਠੀਕ ਹੈ।
ਬੋਡੀ ਮਿਲੀ ਹੈ, ਕੀ ਲੱਗਦਾ ਕੋਈ ਵਾਰਦਾਤ ਹੋਈ ਹੈ, ਬੰਦੇ ਨਾਲ ਹਾਦਸਾ ਹੋਇਆ?
ਇਹ ਤੇ ਸਰ ਪਰਮਾਤਮਾ ਜਾਣਦਾ ਕੀ ਹੋਇਆ ਕੀ ਨਹੀਂ, ਕਿਉਂਕਿ ਲਾਸ਼ ਮੁੱਦੀ ਪਈ ਹੈ, ਇੰਨਾ ਵੀ ਨਹੀਂ ਪਤਾ ਲੇਡੀਜ਼ ਹੈ ਕਿ ਜੈਂਟਸ ਆ, ਠੀਕ ਹੈ। ਇਹ ਤੇ ਹੁਣ ਕਾਰਵਾਈ ਕਰਨਗੇ ਤੇ ਫੇਰ ਹੀ ਪਤਾ ਲੱਗੇਗਾ ਕਿ ਲੇਡੀਜ਼ ਹੈ ਜਾਂ ਜੈਂਟਸ।
ਨਾਈਟ ਸਿਕਿਉਰਿਟੀ।
ਇੱਥੇ ਇਹ ਹੈ ਕਿ ਸਭ ਸਾਫ ਸਫਾਈ ਹੋ ਜਾਏ, ਸਭ ਕੁਝ ਠੀਕ ਆ। ਹਾਂਜੀ ਸਰ।
ਡੈੱਡ ਬੋਡੀ ਗੰਦੇ ਨਾਲੇ ਦੇ ਵਿੱਚ ਪਾਈ ਗਈ ਆ, ਕੀ ਕਰ ਰਹੀ ਹੈ ਸਰ?
ਕਿਉਂਕਿ ਅੱਜ ਇਨਫੋਰਮੇਸ਼ਨ ਮਿਲੀ ਸਵੇਰ, ਅਸੀਂ ਮੌਕੇ ਤੇ ਆਏ ਆ। ਉਹ ਆ ਕੇ ਮੌਕਾ ਦੇਖਿਆ, ਰੇਲਵੇ ਲਾਈਨਾਂ ਦੇ ਪੁਲ ਦੇ ਥੱਲੇ ਪਈ ਆ ਬੋਡੀ। ਬਾਕੀ ਉਹਨਾਂ ਨੋਟ ਕਰਾਤਾ ਜੋ ਵੀ
ਪਛਾਣ ਹੋ ਪਾਈ ਕਿ ਕੌਣ ਹੈ ਕੌਣ ਨਹੀਂ?
ਅਜੇ ਉਹ ਪਈ, ਆਪੇ ਆ ਕੇ ਰੇਲਵੇ ਵਾਲੇ ਜੋ ਵੀ ਹੈਗੇ ਉਹਨਾਂ ਕੀਤਾ, ਸਾਰੇ ਅਫਸਰਾਂ ਦੇ ਧਿਆਨ ਚ ਲਿਆਤਾ। ਜੋ ਲੀਗਲ ਐਕਸ਼ਨ ਹੋਇਆ ਲਿਆ ਜਾਏਗਾ, ਜਿਹਦਾ ਬਣਦਾ ਹੋਏਗਾ।